ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਛੋਟੀ ਜਿਹੀ ਘਟਨਾ ਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ, ਜਿਹੜੀ ਜਦੋਂ ਵਾਪਰੀ ਉਦੋਂ ਵੀ ਬਹੁਤ ਮਹੱਤਵਪੂਰਨ ਸੀ ਤੇ ਉਸੇ ਘਟਨਾ ਦੇ ਪ੍ਰਭਾਵ ਅਸੀਂ ਅੱਜ ਵੀ ਵੇਖ ਸਕਦੇ ਹਾਂ। ਜਦੋਂ ਖਾਲਸਾ ਰਾਜ ਖਤਮ ਹੋਇਆ, ਅੰਗਰੇਜ਼ਾਂ ਨੇ ਕਬਜ਼ਾ ਕੀਤਾ ਪੰਜਾਬ ਦੇ ਉੱਤੇ, ਤੇ ਜਿੱਥੇ ਉਹਨਾਂ ਨੇ ਇੱਥੋਂ ਦੀ ਜ਼ੁਬਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਅੰਗਰੇਜ਼ਾਂ ਨੇ ਇੱਥੋਂ ਦੀਆਂ ਭਾਈਚਾਰਕ ਸਾਂਝਾਂ ਦੇ ਉੱਤੇ ਵੀ ਸੱਟ ਮਾਰੀ। ਇਹਦਾ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਸਿੱਖਾਂ ਨੂੰ ਹੋਇਆ। ਬਹੁਤ ਵੱਡੀ ਤਾਦਾਦ ਦੇ ਵਿੱਚ ਨਿੱਜੀ ਗਰਜਾਂ ਦੇ ਲਈ ਜੋ ਸਿੱਖ ਬਣੇ ਸਨ, ਉਹਨਾਂ ਨੇ ਸਿੱਖ ਧਰਮ ਨੂੰ ਛੱਡ ਦਿੱਤਾ। ਫਿਰ ਜਿਹੜੇ ਈਸਾਈ ਮਿਸ਼ਨਰੀ ਸਨ, ਬਾਹਮਣ ਮੌਲਾਨੇ ਸਨ, ਉਹਨਾਂ ਨੇ ਵੀ ਆਪਣੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ ਲੋਕਾਂ ਨੂੰ ਸਿੱਖੀ ਵਾਲੇ ਪਾਸੇ ਤੋਂ ਤੋੜਨ ਦੀ ਕੋਸ਼ਿਸ਼ ਕੀਤੀ, ਜਾਂ ਇਹ ਕਹਿ ਲਓ ਇੱਕ ਮਲਗੋਬਾ ਜਿਹੀ ਸਿੱਖੀ ਹੈ ਜਿਹੜੀ ਉਹ ਪੈਦਾ ਕਰ ਦਿੱਤੀ। ਅੰਗਰੇਜ਼ ਇੱਕ ਗੱਲ ਬਹੁਤ ਚੰਗੀ ਤਰ੍ਹਾਂ ਸਮਝਦਾ ਸੀਗਾ ਵੀ ਸਿੱਖਾਂ ਦਾ ਕੇਂਦਰੀ ਧੁਰਾ ਇਹਨਾਂ ਦਾ ਗੁਰਦੁਆਰਾ ਹੁੰਦਾ ਹੈ। ਇੱਥੋਂ ਹੀ ਇਹਨਾਂ ਦੇ ਅੰਦਰ ਨਿਆਰਾਪਨ ਤੇ ਬਗਾਵਤੀ ਸੁਰਾਂ ਨੇ ਜਿਹੜੀਆਂ ਉਹ ਪੈਦਾ ਹੁੰਦੀਆਂ ਨੇ। ਅੰਗਰੇਜ਼ਾਂ ਨੂੰ ਪਤਾ ਸੀ ਕਿ ਗੁਰਦੁਆਰਾ ਕੇਵਲ ਇੱਕ ਧਾਰਮਿਕ ਸਥਾਨ ਨਹੀਂ, ਇਹ ਸਿੱਖਾਂ ਦੀ ਧਾਰਮਿਕ ਅਤੇ ਰਾਜਸੀ ਚੇਤਨਤਾ ਦੇ ਪ੍ਰਤੀਕ ਨੇ ਗੇ। ਇਹ ਸਿੱਖਾਂ ਦੇ ਰਾਜ ਯੋਗ ਦਾ ਖਾਂਚਾ ਘੜਦੇ ਸਥਾਨ ਨੇ। ਇੱਥੋਂ ਇਹ ਸੰਤ ਤੇ ਸਿਪਾਹੀ ਬਣਦੇ ਆ। ਸੋ ਅੰਗਰੇਜ਼ਾਂ ਨੇ ਮੁੱਢਲੇ ਰੂਪ ਦੇ ਵਿੱਚ ਵੱਡੇ ਗੁਰਦੁਆਰਿਆਂ ਦੇ ਉੱਤੇ ਆਪਣੇ ਜ਼ਰ ਖਰੀਦ ਗੁਲਾਮਾਂ ਨੂੰ ਕਾਬਜ਼ ਕਰਵਾਇਆ, ਮਹੰਤਾਂ ਨੂੰ ਖੁੱਲ੍ਹੇ ਅਖਤਿਆਰ ਦੇ ਕੇ ਕਰਪਟ ਕੀਤਾ, ਬੇਈਮਾਨ ਕਿਸਮ ਦੇ ਬੰਦਿਆਂ ਨੂੰ ਕਮੇਟੀਆਂ ਦੇ ਵਿੱਚ ਥਾਂ ਦਿੱਤੀ। ਸਿੰਘ ਸਭਾ ਲਹਿਰ ਦਾ ਉਥਾਨ ਹੋਇਆ, ਲੋਕਾਂ ਦੇ ਅੰਦਰ ਧਾਰਮਿਕ ਚੇਤਨਤਾ ਪੈਦਾ ਹੋਣ ਲੱਗੀ। ਪੰਜਾਬੀ ਜ਼ੁਬਾਨ ਦਾ ਜਿਹੜਾ ਲੋਕਾਂ ਦੇ ਵਿੱਚ ਇਹ ਖਿਆਲ ਪੈਦਾ ਕੀਤਾ ਗਿਆ ਵੀ ਇਹ ਤੇ ਗਵਾਰਾਂ ਦੀ ਬੋਲੀ ਹੈ, ਇਹਨੂੰ ਸਕੂਲਾਂ ਕਾਲਜਾਂ ਦੇ ਵਿੱਚ ਸਥਾਨ ਮਿਲਣ ਲੱਗਾ। ਸਿੰਘ ਸਭਾ ਲਹਿਰ ਦੇ ਉਥਾਨ ਦੇ ਨਾਲ ਜਿੱਥੇ ਗੁਰਦੁਆਰਿਆਂ ਦੇ ਵਿੱਚ ਵਿਗਾੜ ਪਏ ਹੋਏ ਸਨ, ਧਾਰਮਿਕ ਪੱਖ ਤੋਂ ਕਮੇਟੀਆਂ 'ਚ ਕਮਜ਼ੋਰੀਆਂ ਆ ਗਈਆਂ ਸਨ, ਉਹਨਾਂ ਦੇ ਉੱਪਰ ਚਰਚਾ ਸ਼ੁਰੂ ਹੋ ਗਈ ਤੇ ਸਿੱਖਾਂ ਦੇ ਇੱਕ ਜਾਗਰੂਕ ਤਬਕੇ ਦੇ ਅੰਦਰ ਇਹ ਗੱਲ ਉੱਠਣੀ ਸ਼ੁਰੂ ਹੋ ਗਈ ਕਿ ਇਹਨਾਂ ਕਮੇਟੀਆਂ ਦਾ ਪ੍ਰਬੰਧ ਹੈ ਜਿਹੜਾ ਉਹ ਜਾਗਰੂਕ ਸਿੱਖਾਂ ਦੇ ਹੱਥ ਆਉਣਾ ਚਾਹੀਦਾ ਹੈਗਾ।
ਇਸੇ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਜਾਬ ਦੇ ਉਸ ਵਕਤ ਦੇ ਲੈਫਟੀਨੈਂਟ ਗਵਰਨਰ ਐਜਰਟਨ ਨੇ ਹਿੰਦੁਸਤਾਨ ਦੇ ਵਾਇਸਰਾਏ ਨੂੰ ਇੱਕ ਚਿੱਠੀ ਲਿਖੀ ਸੀ ਅੱਠ ਅਗਸਤ ਅਠਾਰਾਂ ਸੌ ਇਕਿਆਸੀ ਈਸਵੀ, ਜਿਹਦੇ ਵਿੱਚ ਉਹਨੇ ਸੁਝਾਅ ਦਿੱਤਾ ਸੀ ਵੀ ਗੁਰਦੁਆਰਿਆਂ ਦੇ ਪ੍ਰਬੰਧ ਨਾਲ ਸੰਬੰਧਿਤ ਅੰਗਰੇਜ਼ ਨੀਤੀ ਵਿੱਚ ਸਾਨੂੰ ਕੋਈ ਵੀ ਰੱਦੋ ਬਦਲ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਉਹ ਆਖਦਾ ਹੈ, ਮੇਰੇ ਖਿਆਲ ਵਿੱਚ ਇਹ ਗੱਲ ਰਾਜਨੀਤਿਕ ਤੌਰ ਤੇ ਖਤਰਨਾਕ ਹੋਵੇਗੀ ਕਿ ਸਿੱਖ ਧਰਮ ਸਥਾਨਾਂ ਦਾ ਪ੍ਰਬੰਧ ਕਿਸੇ ਐਸੀ ਕਮੇਟੀ ਦੇ ਹੱਥ ਵਿੱਚ ਚਲਾ ਜਾਵੇ ਜਿਸ ਉੱਪਰ ਅੰਗਰੇਜ਼ੀ ਸਰਕਾਰ ਦਾ ਕੰਟਰੋਲ ਨਾ ਹੋ। ਮੈਨੂੰ ਭਰੋਸਾ ਹੈ ਕਿ ਸ੍ਰੀ ਹਜ਼ੂਰ ਵਾਇਸਰਾਏ ਸਾਹਿਬ ਇਸ ਸੰਬੰਧੀ ਅਜਿਹਾ ਹੁਕਮ ਜਾਰੀ ਕਰ ਦੇਣਗੇ ਜਿਸ ਦੁਆਰਾ ਪਿਛਲੇ ਤੀਹ ਸਾਲਾਂ ਤੋਂ ਵੱਧ ਸਫਲਤਾ ਪੂਰਵਕ ਪ੍ਰਬੰਧ ਹੀ ਜਾਰੀ ਰਹਿ ਸਕੇ। ਜਿਹੜਾ ਪਿਛਲੇ ਤੀਹ ਸਾਲਾਂ ਤੋਂ ਪ੍ਰਬੰਧ ਤੁਰਿਆ ਆ ਰਿਹਾ ਸੀ ਨਾ, ਉਸੇ ਨੂੰ ਹੀ ਅੱਗੇ ਕੰਟੀਨਿਊ ਰੱਖਿਆ ਜਾ ਸਕੇ। ਪਰ ਹਕੀਕਤ ਹੈ ਜਿਹੜੀ ਚੇਤਨਤਾ ਸਿੱਖਾਂ ਦੇ ਅੰਦਰ ਪੈਦਾ ਹੋ ਗਈ ਸੀ ਸਿੰਘ ਸਭਾ ਦੇ ਦੁਆਰਾ, ਉਸੇ ਨੇ ਫਿਰ ਗੁਰਦੁਆਰਾ ਸੁਧਾਰ ਲਹਿਰ ਦਾ ਰੂਪ ਲਿਆ ਤੇ ਉਹਦੇ ਵਿੱਚੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਦਾ ਹੋਈ। ਇਹਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਵੀ ਪੈਦਾ ਹੋਇਆ। ਇੱਕ ਬਹੁਤ ਵੱਡਾ ਗੁਰਦੁਆਰਾ ਸੁਧਾਰ ਲਹਿਰ ਦਾ ਸ਼ਾਨਾ ਮੱਤਾ ਅਭਿਆਸ ਹੈਗਾ ਜਦੋਂ ਪੰਥ ਨੇ ਆਪ ਗੁਰਦੁਆਰੇ ਸੰਭਾਲੇ। ਈਵਨ ਜਦੋਂ ਚਾਬੀਆਂ ਦਾ ਮੋਰਚਾ ਵੀ ਫਤਿਹ ਹੋਇਆ ਹੈ ਨਾ, ਤੇ ਉਸ ਵਕਤ ਗਾਂਧੀ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਿੱਠੀ ਲਿਖੀ ਬਕਾਇਦਾ ਵਧਾਈ ਦੀ ਕਿ ਮੁਲਕ ਦੀ ਆਜ਼ਾਦੀ ਦੀ ਪਹਿਲੀ ਫਤਿਹ ਹਾਸਲ ਹੋਈ ਹੈ। ਸ਼ਾਇਦ ਅਸੀਂ ਓਨੇ ਸੁਚੱਜੇ ਢੰਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਤੇ ਹਸਤੀ ਨੂੰ ਨਹੀਂ ਸਮਝ ਸਕੇ। ਤੇ ਸਭ ਤੋਂ ਵੱਡੀ ਗੱਲ, ਅਸੀਂ ਗੁਰਦੁਆਰੇ ਦੇ ਸਿਧਾਂਤ ਨੂੰ ਨਹੀਂ ਸਮਝ ਸਕੇ। ਜਿੰਨੀ ਖੂਬਸੂਰਤੀ ਦੇ ਨਾਲ ਸਿੱਖਾਂ ਦੇ ਦੁਸ਼ਮਣਾਂ ਨੇ ਸਿਧਾਂਤ ਨੂੰ ਸਮਝਿਆ। ਉਹ ਜਾਣਦੇ ਨੇ ਕਿ ਗੁਰਦੁਆਰਾ ਇਕੱਲਾ ਧਾਰਮਿਕ ਪੂਜਾ ਸਥਲ ਨਹੀਂ ਗਾ, ਇਹ ਸਿੱਖਾਂ ਦੀ ਰਾਜਸੀ ਚੇਤਨਤਾ ਦੀ ਵੀ ਥਾਂ। ਇੱਥੇ ਕੇਵਲ ਸੰਤ ਹੀ ਨਹੀਂ ਘੜਿਆ ਜਾਂਦਾ, ਇੱਥੇ ਸਿਪਾਹੀ ਵੀ ਘੜਿਆ ਜਾਂਦਾ ਹੈਗਾ।
ਸੋ ਇਸੇ ਕਰਕੇ ਆਪਾਂ ਦੇਖਦੇ ਹਾਂ ਵੰਡ ਤੋਂ ਪਹਿਲਾਂ ਵੀ ਤੇ ਵੰਡ ਤੋਂ ਬਾਅਦ ਵੀ ਗੁਰਦੁਆਰਿਆਂ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਰਿਹਾ ਹੈ। ਪੰਜਾਬੀ ਸੂਬਾ ਐਜੀਟੇਸ਼ਨ ਦੇ ਮੌਕੇ ਵੀ ਦਰਬਾਰ ਸਾਹਿਬ ਦੇ ਉੱਤੇ ਪੁਲਿਸ ਦੇ ਦੁਆਰਾ ਹਮਲਾ ਕੀਤਾ ਗਿਆ। ਫਿਰ ਉਸ ਤੋਂ ਬਾਅਦ ਵੀ ਸਮੇਂ-ਸਮੇਂ ਦੇ ਉੱਤੇ ਕਈ ਘਟਨਾਵਾਂ ਹੈਗੀਆਂ ਜਦੋਂ ਗੁਰਦੁਆਰਿਆਂ ਨੂੰ ਟਾਰਗੇਟ ਕੀਤਾ ਗਿਆ, ਅੱਗਾਂ ਲਾਈਆਂ ਗਈਆਂ। ਫਿਰ ਚੁਰਾਸੀ ਦੇ ਵਿੱਚ ਵੀ ਆਪਾਂ ਦੇਖਦੇ ਹੈਗੇ ਹਾਂ, ਉਦੋਂ ਵੀ ਕਿਸ ਤਰੀਕੇ ਦੇ ਨਾਲ ਗੁਰਦੁਆਰਿਆਂ ਦੀ ਬੇਅਦਬੀ ਕੀਤੀ ਗਈ ਗੌਰਮੈਂਟਾਂ ਦੇ ਦੁਆਰਾ। ਨਵੰਬਰ ਚੁਰਾਸੀ ਦਾ ਜਿਹੜਾ ਕਤਲੇਆਮ ਹੈਗਾ, ਉਹ ਤੇ ਬਿਲਕੁਲ ਨੰਗਾ ਚਿੱਟਾ ਹੈ। ਬੜੇ ਥਾਂ ਨੇ ਜਿੱਥੇ ਗੁਰਦੁਆਰਿਆਂ ਦੀ ਸ਼ਕਲੋ ਸੂਰਤ ਬਦਲ ਦਿੱਤੀ ਹੈ, ਥਾਵਾਂ ਤੇ ਕਬਜ਼ੇ ਕਰ ਲਏ, ਦੁਬਾਰਾ ਉਸਾਰੀਆਂ ਨਾ ਹੋਣ ਦਿੱਤੀਆਂ ਗਈਆਂ। ਫਿਰ ਉਦੋਂ ਵੀ ਵੱਧ ਕੇ ਤੁਸੀਂ ਦੇਖੋ ਸਹੀ, ਜਿਹੜਾ ਉਹ ਐਜਰਟਨ ਦਾ ਖੱਤ ਹੈ ਨਾ, ਉਹਨੂੰ ਬਹੁਤ ਗੰਭੀਰਤਾ ਦੇ ਨਾਲ ਲੈਣ ਦੀ ਜ਼ਰੂਰਤ ਹੈ। ਠੀਕ ਹੈ, ਗੁਰਦੁਆਰਾ ਸੁਧਾਰ ਲਹਿਰ ਦੇ ਅੰਦਰ ਜਿੰਨਾ ਚਿਰ ਸੰਘਰਸ਼ੀਲ ਬੰਦੇ ਅੱਗੇ ਰਹੇ ਨੇ ਤੇ ਕਮੇਟੀ ਬਹੁਤ ਪੰਥਕ ਜਜ਼ਬੇ ਨਾਲ ਭਰਪੂਰ ਰਹੀ ਹੈ, ਪਰ ਹਰੇਕ ਸਟੇਟ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਸੀ। ਇਸੇ ਲਈ ਪੰਜਾਬ ਤੋਂ ਬਾਹਰ ਕੋਈ ਕਮੇਟੀ ਲੈ ਲਓ, ਕੋਈ ਬੋਰਡ ਲੈ ਲਓ, ਸਭ ਉੱਤੇ ਸਰਕਾਰਾਂ ਦੇ ਨਾਲ ਸੰਬੰਧਿਤ ਧਿਰਾਂ ਦਾ ਕਬਜ਼ਾ ਹੈ। ਈਵਨ ਸ਼੍ਰੋਮਣੀ ਕਮੇਟੀ ਨੂੰ ਵੀ ਅਸੀਂ ਇਸੇ ਹੀ ਸੰਦਰਭ ਦੇ ਵਿੱਚ ਰੱਖ ਕੇ ਦੇਖ ਸਕਦੇ ਹੈਗੇ ਹਾਂ। ਸੋ ਜ਼ਰੂਰੀ ਇਹੀਓ ਹੈ ਕਿ ਜਿਸ ਢੰਗ ਦੇ ਨਾਲ ਸਾਹਮਣੇ ਵਾਲਿਆਂ ਨੇ ਗੁਰਦੁਆਰੇ ਨੂੰ ਸਮਝਿਆ ਹੈ ਨਾ, ਕਾਸ਼ ਕਿਤੇ ਸਿੱਖ ਵੀ ਉਸੇ ਢੰਗ ਦੇ ਨਾਲ ਗੁਰਦੁਆਰੇ ਨੂੰ ਸਮਝ ਸਕਣ ਕਿ ਇਹ ਗੁਰਦੁਆਰਾ ਕੇਵਲ ਉਹਨਾਂ ਦਾ ਧਾਰਮਿਕ ਸਥਾਨ ਨਹੀਂ, ਉਹਨਾਂ ਦੀ ਰਾਜਸੀ ਸ਼ਕਤੀ ਦਾ ਵੀ ਪ੍ਰਤੀਕ ਹੈਗਾ। ਅਸੀਂ ਇੱਥੋਂ ਕੇਵਲ ਧਾਰਮਿਕ ਨੀਤੀ ਨਹੀਂ, ਰਾਜਨੀਤੀ ਵੀ ਗੁਰੂ ਦੇ ਪਾਸੋਂ ਸਿੱਖਣੀ ਹੈਗੀ ਹੈ। ਪਰ ਉਹਦੇ ਲਈ ਜ਼ਰੂਰੀ ਇਹ ਹੈ ਕਿ ਗੁਰੂ ਅੱਗੇ ਆਪਣਾ ਸੀਸ ਭੇਟ ਕਰਨਾ ਪਏਗਾ, ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ 'ਚ ਅੰਗੀਕਾਰ ਕਰਨਾ ਪਏਗਾ। ਇਹ ਹਕੀਕਤ ਹੈ। ਜੇ ਨਾ ਹੋਇਆ ਤੇ ਰਾਜਨੀਤੀ ਇਸ ਢੰਗ ਨਾਲ ਧਰਮ ਤੇ ਹਾਵੀ ਹੁੰਦੀ ਹੈ ਕਿ ਧਰਮ ਦੇ ਅੰਦਰ ਵੀ ਗੰਧਲਾਪਨ ਪੈਦਾ ਹੋ ਜਾਂਦਾ ਹੈ ਤੇ ਜਿਹੜੀ ਰਾਜਨੀਤੀ ਹੈ ਉਹ ਤੇ ਫਿਰ ਖੁਆਰ ਕਰਦੀ ਕਰਦੀ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।